ਬੂਟਿਆਂ ਜਾਂ ਫੁੱਲਾਂ ਨਾਲ ਪਿਆਰ ਕਰਨ ਵਾਲੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਤੁਹਾਨੂੰ ਅੱਜ ਇੱਕ ਅਜਿਹੇ ਸ਼ਖਸ ਨਾਲ ਮਿਲਾਵਾਂਗੇ ਜਿਨ੍ਹਾਂ ਨੂੰ ਕੈਕਟਸ ਦੇ ਪੌਦਿਆਂ ਨਾਲ ਪਿਆਰ ਹੈ ਜਾਂ ਫਿਰ ਉਹਨਾਂ ਨੂੰ ਕੈਕਟਸ ਲਵਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਡਾਕਟਰ ਹਰਭਜਨ ਦਾਸ ਜੀ। ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ ਕਿ ਇਹਨਾਂ ਕੋਲੇ ਹਜ਼ਾਰਾਂ ਤੋਂ ਵੱਧ ਕਿਸਮ ਦੇ ਜਿਹੜੇ ਨੇ ਕੈਕਟਸ ਪਲਾਂਟ ਪਏ ਨੇ। ਇਹ ਇੱਕ ਜਗ੍ਹਾ ਤੇ ਨਹੀਂ, ਹਜ ਕਈ ਜਗ੍ਹਾ ਦੇ ਉੱਪਰ ਇਹਨਾਂ ਨੇ ਘਰ ਦੇ ਵਿੱਚ ਰੱਖੇ ਹੋਏ ਨੇ। ਜਿਸ ਤਰ੍ਹਾਂ ਲੋਕ ਫੁੱਲਾਂ ਨਾਲ ਘਰ ਨੂੰ ਸਜਾਉਂਦੇ ਨੇ, ਇਹਨਾਂ ਨੇ ਕੈਕਟਸ ਨੂੰ ਘਰ ਵਿੱਚ ਸਜਾ ਕੇ ਰੱਖਿਆ ਹੋਇਆ ਹੈ। ਵੱਖ-ਵੱਖ ਤਰ੍ਹਾਂ ਦੇ ਕੈਕਟਸ, ਕਈ ਅਜਿਹੇ ਪੌਦੇ ਨੇ ਜਿਹੜੇ ਅਸੀਂ ਕਦੇ ਵੀ ਨਹੀਂ ਨਹੀਂ ਦੇਖੇ ਹੋਣੇ ਜਾਂ ਫਿਰ ਦੂਸਰੀਆਂ ਕੰਟਰੀਆਂ ਤੋਂ ਸਪੈਸ਼ਲ ਤੌਰ 'ਤੇ ਮੰਗਵਾਏ ਗਏ ਬੂਟੇ ਜਿਹੜੇ ਨੇ ਰੱਖੇ ਹੋਏ ਨੇ। ਕਈ ਐਗਜੀਬਿਸ਼ਨਾਂ ਦੇ ਵਿੱਚ ਹਿੱਸਾ ਵੀ ਲਿਆ ਇਹਨਾਂ ਵੱਲੋਂ, ਕਈ ਇਨਾਮ ਜਿਹੜੇ ਨੇ ਜਿੱਤੇ ਗਏ ਨੇ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਸ ਦੀ ਸ਼ੁਰੂਆਤ ਹੋਈ, ਕਿਸ ਤਰ੍ਹਾਂ ਇਹਨਾਂ ਨੂੰ ਜਿਹੜਾ ਸ਼ੌਂਕ ਪਿਆ ਅਤੇ ਕਿੱਥੋਂ ਕਿੱਥੋਂ ਜਿਹੜੇ ਬੂਟੇ ਨੇ ਮੰਗਵਾਏ ਗਏ ਨੇ। ਸਰ, ਪਹਿਲਾਂ ਤਾਂ ਇਹ ਦੱਸੋ ਜੀ, ਅਸੀਂ ਦੇਖਿਆ ਕਿ ਲੋਕਾਂ ਨੇ ਘਰਾਂ ਦੇ ਵਿੱਚ ਗੁਲਾਬ ਦੇ ਬੂਟੇ, ਗੇਂਦੇ ਦੇ ਜਾਂ ਫਿਰ ਹੋਰ ਕਈ ਤਰ੍ਹਾਂ ਦੇ ਜਿਹੜੇ ਫਲਾਵਰ ਵਾਲੇ, ਜਿਹੜੇ ਸ਼ੋਅ ਵਾਲੇ ਬੂਟੇ ਲਗਾਉਂਦੇ ਨੇ, ਤੁਹਾਨੂੰ ਕੈਕਟਸ ਦਾ ਕਦੋਂ ਅਤੇ ਕਿਵੇਂ ਸ਼ੌਂਕ ਪਿਆ?
ਹਾਂਜੀ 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 ਹਾਂਜੀ। ਦੇਖੋ, ਤੁਸੀਂ ਫੁੱਲਾਂ ਦੀ ਗੱਲ ਕਰਦੇ ਹੋ, ਜਿੰਨੇ ਬਿਊਟੀਫੁਲ ਫੁੱਲ ਇਹਦੇ 'ਤੇ ਲੱਗਦੇ ਆ ਸ਼ਾਇਦ ਹੀ ਕਿਸੇ ਨੇ ਦੇਖੇ ਹੋਣ, ਔਰ ਡਿਫਰੈਂਟ ਕਲਰ ਦੇ ਵਿੱਚ ਬੜੇ ਪਿਆਰੇ ਪਿਆਰੇ ਫੁੱਲ ਇਹਨਾਂ ਨੂੰ ਮਾ ਅਪ੍ਰੈਲ ਮਾਰਚ ਦੇ ਮਹੀਨੇ ਲੱਗਦੇ ਹੈਗੇ ਆ। ਔਰ ਇਹ ਮੈਨੂੰ ਸ਼ੌਕ ਕੋਈ ਦਸ ਪੰਦਰਾਂ ਸਾਲਾਂ ਤੋਂ ਹੈਗਾ ਵਾ, ਔਰ ਇਹਨਾਂ ਦੇ ਫੁੱਲ ਜਿਹੜੇ ਦੇਖ ਕੇ ਬਹੁਤ ਹੀ ਮਨ ਖੁਸ਼ ਹੁੰਦਾ ਹੈਗਾ ਵਾ, ਔਰ ਇਹਨਾਂ ਦੇ ਨਾਲ ਮੈਂ ਸਾਰਾ ਦਿਨ ਆਪਣੀਆਂ ਲਾਈਫ ਨੂੰ ਗੁਜ਼ਾਰਦਾ ਵਾਂ, ਔਰ ਇਹਦੇ ਨਾਲ ਕੋਈ ਦੇਖੋ ਟੈਨਸ਼ਨ ਨਹੀਂ ਰਹਿੰਦੀ ਹੈਗੀ ਆ, ਮਨ ਖੁਸ਼ ਹੁੰਦਾ ਹੈਗਾ ਇਹਨਾਂ ਨੂੰ ਦੇਖ ਦੇਖ ਕੇ ਕਿ ਹਾਂਜੀ।
ਪਰ ਪਰ ਲੋਕ ਕਹਿੰਦੇ ਨੇ ਕਿ ਜਿਸ ਤਰ੍ਹਾਂ ਐਸਟ੍ਰੋਲੋਜਿਸਟ ਨੇ ਜਾਂ ਫਿਰ ਹੋਰ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਕੰਡੇ ਲੱਗੇ ਹੁੰਦੇ ਨੇ, ਕਈ ਐਸਟ੍ਰੋਲੋਜਿਸਟ ਤਾਂ ਇਹਨਾਂ ਨੂੰ ਮਸ ਮਨਹੂਸ ਵੀ ਦੱਸਦੇ ਕਿਉਂਕਿ ਕੰਡਿਆਂ ਜਾਂ ਕੈਕਟਸ ਦੇ ਕਾਰਨ ਜਿਹੜਾ ਕਹਿੰਦੇ ਕਿ ਘਰ ਦੇ ਵਿੱਚ ਨਹੀਂ ਰੱਖਣੇ ਚਾਹੀਦੇ।
ਦੇਖੋ, ਜਿਹਦੇ ਵਿੱਚ ਵੀ ਲਾਈਫ ਹੈਗੀ ਆ ਉੱਥੇ ਪਰਮਾਤਮਾ, ਪਰਮਾਤਮਾ ਦੀ ਬਣਾਈ ਹੋਈ ਚੀਜ਼ ਮੈਂ ਕਹਾਂਗਾ ਕੋਈ ਕਦੇ ਮਨਹੂਸ ਨਹੀਂ ਹੋ ਸਕਦੀ ਆ।
ਹਾਂਜੀ
ਕੁਦਰਤ ਜਿੱਥੇ ਵਸਦਾ ਹੈਗਾ ਵਾ ਉਹਨੂੰ ਨੇਚਰ ਤਦੇ ਕਹਿੰਦੇ ਨੇਚਰ, ਔਰ ਨੇਚਰ ਜਿਹੜੀ ਆ ਕਦੀ ਮਨਹੂਸ ਨਹੀਂ ਹੋ ਸਕਦੀ।
ਹਾਂਜੀ।
ਇਹ ਸਾਰੀਆਂ ਧਾਰਨਾਵਾਂ ਜਿਹੜੀਆਂ ਵਾ ਗਲਤ ਹੈਗੀਆਂ। ਹੁਣ ਮੈਂ ਰਹਿ ਰਿਹਾ ਵਾਂ ਪੰਦਰਾਂ ਸਾਲਾਂ ਤੋਂ, ਹੋਰ ਜਿਹੜੇ ਮੇਰੇ ਸੱਜਣ ਮਿੱਤਰ ਮੇਰੇ ਇਹਨਾਂ ਨੂੰ ਪਾਲ ਰਹੇ ਹੈਗੇ ਆ, ਮੈਂ ਕਹਿੰਦਾ ਵੀ ਉਹ ਬਹੁਤ ਜ਼ਿਆਦਾ ਖੁਸ਼ਹਾਲ ਹੈਗੇ ਆ, ਔਰ ਮੈਨੂੰ ਬੜੀ ਖੁਸ਼ੀ ਮਿਲਦੀ ਹੈਗੀ ਆ। ਮੈਨੂੰ ਤਾਂ ਅੱਜ ਤਾਈਂ ਕੋਈ ਇੱਦਾਂ ਦਾ <laughs> ਕੋਈ ਮਨਹੂਸ ਵਾਲੀ ਗੱਲ ਮਹਿਸੂਸ ਨਹੀਂ ਹੋਈ ਪੰਦਰਾਂ ਸਾਲਾਂ ਦੇ ਵਿੱਚ, ਰਾਦਰ ਮੈਂ ਬੜਾ ਖੁਸ਼ ਹੈਗਾ ਇਹਨਾਂ ਦੇ ਨਾਲ।
ਅੱਛਾ, ਪ੍ਰੋਫੈਸ਼ਨ ਦੇ ਤੌਰ 'ਤੇ ਜਿਸ ਤਰ੍ਹਾਂ ਡਾਕਟਰ ਤੁਹਾਡੇ ਨਾਂ ਦੇ ਨਾਲ ਮਗਰ ਲੱਗਦਾ ਹੈ, ਤੁਸੀਂ ਕਿਹੜੀ ਚੀਜ਼ ਦੇ ਪਹਿਲਾਂ ਤਾਂ ਇਹ ਦੱਸੋ ਸਪੈਸ਼ਲਾਈਜੇਸ਼ਨ?
ਹਾਂਜੀ, ਮੈਂ ਮੈਡੀਸਿਨ ਦੇ ਵਿੱਚ, ਜਨਰਲ ਮੈਡੀਸਿਨ ਦੇ ਵਿੱਚ ਹੈਗਾ ਵਾਂ, ਔਰ ਮੈਂ ਇੱਥੇ ਕੋਈ ਨਾਈਨਟੀ ਫੋਰ ਤੋਂ ਪ੍ਰੈਕਟਿਸ ਕਰ ਰਿਹਾ ਆਪਣੀ ਲੁਧਿਆਣੇ ਦੇ ਵਿੱਚ।
ਕਦੇ ਪਰਿਵਾਰਕ ਮੈਂਬਰਾਂ ਨੇ ਨਹੀਂ ਕਿਹਾ ਕਿ ਕੰਡਿਆਂ ਵਾਲੇ ਬੂਟੇ ਨੇ ਘਰ ਦੇ ਵਿੱਚ ਤੁਸੀਂ ਰੱਖੇ ਹੋਏ ਨੇ, ਕਿਸੇ ਨੂੰ ਡਰ ਲੱਗਦਾ ਜਾਂ ਕਿਸੇ ਕੰਡਾ ਲੱਗਣ ਦਾ?
ਨਹੀਂ, ਮੈਂ ਦੇਖੋ ਸਾਰੇ ਐਜੂਕੇਟਿਡ ਹੈਗੇ, ਵਾਈਫ ਮੇਰੀ D A we public school ਤੋਂ ਰਿਟਾਇਰਡ ਹੈਗੇ ਆ ਅਤੇ ਉਹਨਾਂ ਨੇ ਮੈਨੂੰ ਹਮੇਸ਼ਾ ਐਨਕਰੇਜ ਹੀ ਕੀਤਾ ਵਾ, ਡਿਸਕਰੇਜ ਨਹੀਂ ਕੀਤਾ, ਕਿਉਂਕਿ ਉਹ ਆਪ ਦੇਖ ਕੇ ਬੜਾ ਖੁਸ਼ ਹੁੰਦੇ ਹੈਗੇ ਮੇਰੇ ਪਲਾਂਟਸ ਦੇਖ ਕੇ।
ਹਾਂਜੀ। ਹਾਂਜੀ।
ਹਾਂਜੀ
ਅਸੀਂ ਦੇਖਿਆ ਬੂਟੇ ਜਿਹੜੇ ਅਸੀਂ ਕਾ ਮਤਲਬ ਇੱਕ ਤਰ੍ਹਾਂ ਦਾ ਫਲਾਵਰ ਹੀ ਹੈ, ਇਹਨੂੰ ਕੈਕਟਸ ਕਹਿੰਦੇ ਹੋ ਤੁਸੀਂ ਜਾਂ ਕਿਹੜਾ ਇਹ ਬੂਟਾ ਵਾ? ਕਿਉਂਕਿ ਦੇਖਣ ਨੂੰ ਬਹੁਤ ਸੁੰਦਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬ- ਮਤਲਬ ਇੱਕ ਤਰ੍ਹਾਂ ਦਾ ਅਟਰੈਕਸ਼ਨ, ਖਿੱਚ ਦਾ ਕੇਂਦਰ ਬਣਿਆ।
ਹਾਂਜੀ ਹਾਂਜੀ ਇਹ ਅਗੇਵ ਦੀ ਵੈਰਾਈਟੀ ਹੈਗੀ ਆ, ਅਗੇਵ ਵਿਕਟੋਰੀਆ ਹੈਗਾ ਵਾ।
ਹਾਂਜੀ।
ਇਹਨਾਂ ਦੀਆਂ ਡਿਫਰੈਂਟ ਵਰਾਇਟੀਜ਼, ਕਈ ਕਈ ਹਜ਼ਾਰ ਵਰਾਇਟੀਜ਼ ਹੈਗੀਆਂ ਵਾ।
ਹਾਂ।
ਇਹ ਜਿਹੜੇ ਵੀ ਸਾਨੂੰ ਸੋਹਣੇ ਲੱਗਦੇ, ਅਸੀਂ ਲੈ ਉਹਨੂੰ ਕਲੈਕਟ ਕਰਨ ਦੀ ਕੋਸ਼ਿਸ਼ ਕਰੀਦੀ ਆ, ਆਪਣੇ ਇੱਥੇ ਲਿਆਉਣ ਦੀ ਕੋਸ਼ਿਸ਼ ਕਰੀਦੀ ਹੈਗੀ ਆ।
ਕਈ ਬੂਟੇ ਤਾਂ ਅਸੀਂ ਦੇਖਿਆ ਕਿ ਇੱਥੇ ਦੇਖੇ ਹੀ ਨਹੀਂ ਹੋਣਗੇ ਕਦੇ ਅਸੀਂ ਤਾਂ, ਮੈਂ ਤਾਂ ਮੈਨੂੰ ਲੱਗਦਾ ਕਿ ਨਹੀਂ ਦੇਖੇ ਹੈਗੇ।
ਹਾਂਜੀ,
ਅਸੀਂ ਹੈਗੇ ਨਰਸਰੀਆਂ 'ਚ ਵੀ ਜਾਂਦੇ ਹਾਂ, ਹੋਰ ਕਈ ਜਗ੍ਹਾ ਜਾਂਦੇ ਹਾਂ, ਪਰ ਅਜਿਹੇ ਬੂਟੇ ਨਹੀਂ ਦੇਖੇ। ਕਿੱਥੋਂ ਕਿੱਥੋਂ ਜਿਹੜੇ ਬੂਟੇ ਮੰਗਵਾਏ ਹੋਏ ਨੇ, ਕੋਈ ਬਾਹਰਲੇ ਦੇਸ਼ਾਂ ਤੋਂ ਵੀ ਮੰਗਵਾਏ ਹੋਏ ਨੇ?
ਇਹ ਹੈ ਹੀ ਸਾਰੇ ਬਾਹਰ ਦੇ ਬੂਟੇ ਹੈਗੇ ਆ, ਮੈਕਸੀਕੋ, ਹੋਰ ਥਾਈਲੈਂਡ, ਇੱਧਰਲੇ ਪਾਸੇ ਜ਼ਿਆਦਾ ਹੁੰਦੇ ਹੈਗੇ ਆ।
ਅੱਛਾ ਜੀ।
ਔਰ ਸਾਡੇ ਇੱਥੇ ਮਤਲਬ ਕੰਜ਼ੰਪਸ਼ਨ ਨਹੀਂ ਹੈਗੀ ਆ ਇਹਨਾਂ ਨੂੰ, ਮਤਲਬ ਆ ਜਿਹੜੇ ਨਰਸਰੀਆਂ ਵਾਲੇ ਨਹੀਂ ਲਿਆਉਂਦੇ ਹੈਗੇ ਆ, ਇੱਥੇ ਤੁਹਾਨੂੰ ਦੇਖਣ 'ਚ ਨਹੀਂ ਮਿਲਣਗੇ।
ਹਾਂਜੀ। ਹਾਂਜੀ।
ਔਰ ਉੱਥੋਂ ਜੇ ਲਿਆਉ ਜਿਹੜੇ ਬੜੀ ਮੁਸ਼ਕਿਲ ਦੇ ਨਾਲ ਲਿਆਉਂਦੇ ਹੈਗੇ ਆ, ਕਿਉਂਕਿ ਪਲਾਂਟਸ ਲਿਆਉਣੇ ਅਲਾਊਡ ਨਹੀਂ ਹੈਗੇ ਆ, ਪਰ ਫਿਰ ਵੀ ਜਿਹੜੇ ਇਹਦੇ ਲਵਰ ਆ ਕਿਸੇ ਨਾ ਕਿਸੇ ਤਰ੍ਹਾਂ ਲੈ ਆਉਂਦੇ ਹੈਗੇ ਆ।
ਹਾਂਜੀ। ਹਾਂਜੀ।
ਉਹ ਲਿਆ ਕੇ ਇੱਥੇ ਪ੍ਰੋਪੇਗੇਟ ਕਰਦੇ ਆ, ਉਹਨਾਂ ਕੋਲੋਂ ਫਿਰ ਅਸੀਂ ਔਨਲਾਈਨ ਲਈਦੇ ਹੈਗੇ ਆ। ਇਸ ਕਰਕੇ ਇਹਨਾਂ ਦੀ ਕੋਸਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ।
ਅੱਛਾ, ਇਹਦੀ ਸ਼ੁਰੂਆਤ ਕਿੱਦਾਂ ਹੋਈ ਆ? ਕਿਸ ਤਰ੍ਹਾਂ ਤੁਸੀਂ ਸਿਰਫ ਕੈਕਟਸ ਹੀ ਚੁਣਿਆ, ਹੋਰ ਵੀ ਬੂਟੇ ਜਿਹੜੇ ਨੇ?
ਮੈਂ ਮੈਂ ਐਕਚੁਅਲੀ ਵੇਰਕਾ ਮਿਲਕ ਪਲਾਂਟ ਦੇ ਵਿੱਚ ਵੀ ਮੈਡੀਕਲ ਆਫਿਸਰ ਹੈਗਾ ਵਾਂ। ਉੱਥੇ ਮੈਂ ਉੱਥੇ ਨਰਸਰੀ ਦੇ ਵਿੱਚ ਨਾ ਐਕਚੁਅਲੀ ਮੈਨੂੰ ਪਲਾਂਟ ਇਹ ਬੜੇ ਅੱਛੇ ਲੱਗੇ ਅਤੇ ਮੈਂ ਉਹ ਮਾਲੀ ਨੂੰ ਕਿਹਾ, ਮੈਂ ਕਿਹਾ ਯਾਰ ਆਹ ਦੋ ਪਲਾਂਟ ਮੈਨੂੰ ਦੇ ਦੇ।
ਅੱਛਾ। ਅੱਛਾ, ਡਿਫਰੈਂਟ। ਹਾਂਜੀ।
ਉਹਨੇ ਮੈਨੂੰ ਦੇ ਦਿੱਤੇ। ਉੱਧਰੋਂ ਯੂਨੀਵਰਸਿਟੀ ਦੇ ਵਿੱਚ ਸੀਗਾ ਫਲਾਵਰ ਸ਼ੋਅ, ਉਹ ਮੈਂ ਉੱਥੇ ਦੇਖਿਆ ਕੈਕਟਸ ਸੈਕਸ਼ਨ ਉਹਨਾਂ ਨੇ ਰੱਖਿਆ ਹੋਇਆ, ਮੈਂ ਉਹ ਦੋਨੋਂ ਹੀ ਪਲਾਂਟ ਉੱਥੇ ਰੱਖ ਦਿੱਤੇ ਔਰ ਪਹਿਲੀ ਵਾਰੀ ਰੱਖੇ, ਉਹ ਸੈਕਿੰਡ ਪ੍ਰਾਈਜ਼ ਮੈਨੂੰ ਮਿਲ ਗਿਆ।
ਹਾਂਜੀ। ਹਾਂਜੀ। ਹਾਂਜੀ।
ਅਤੇ ਮੈਂ ਉੱਥੋਂ ਬੜਾ ਮੈਨੂੰ ਐਨਕਰੇਜਮੈਂਟ ਹੋਈ। ਮੈਂ ਕਿਹਾ ਬਾਕੀ ਇੰਨੇ ਇੰਨੇ ਵੱਡੇ ਵੱਡੇ ਗਮਲੇ ਫੁੱਲਾਂ ਦੇ ਲਿਆਉਂਦੇ, ਮਾਲੀਆਂ ਦੇ ਇੰਨਾ ਵੱਡਾ ਕੰਪੀਟੀਸ਼ਨ ਉਹਦੇ ਦੇ ਵਿੱਚ, ਇੱਥੇ ਮੈਂ ਸਿਰਫ ਦੋ ਗਮਲੇ ਰੱਖੇ ਆ ਅਤੇ ਮੈਨੂੰ ਸੈਕਿੰਡ ਪ੍ਰਾਈਜ਼ ਮਿਲ ਗਿਆ ਵਾ। ਅਤੇ ਮੈਂ ਉੱਥੋਂ ਮੈਨੂੰ ਬੜੀ ਐਨਕਰੇਜਮੈਂਟ ਹੋਈ ਔਰ ਫਿਰ ਹਰ ਸਾਲ ਹੀ ਮੈਂ ਪਾਰਟੀਸਪੇਟ ਕਰਦਾ ਰਿਹਾ ਅਤੇ ਉਹ ਦੋ ਤੋਂ ਹੁਣ ਦੇਖੋ ਇੱਥੇ ਮੈਂ ਹਜ਼ਾਰਾਂ ਪਲਾਂਟਸ ਹੁਣ ਮੇਰੇ ਪਾਸ ਹੈਗੇ ਆ।
ਅੱਛਾ ਸਰ, ਕਿਸ ਤਰ੍ਹਾਂ ਜਿਹੜੀ ਇਸ ਦੀ ਜਿਹੜੀ ਆ ਕ- ਖੇਤੀ ਤੁਸੀਂ ਕਰਦੇ ਹੋ ਜਾਂ ਕਿਸ ਤਰ੍ਹਾਂ ਇਹਦੀ ਪਲਾਂਟੇਸ਼ਨ ਕਰਦੇ ਹੋ? ਕੀ ਅਲੱਗ ਕੋਈ ਜਿੱਦਾਂ ਇਹਦੇ ਵਿੱਚ ਅਸੀਂ ਦੇਖਿਆ ਵੀ ਕਿਤੇ ਪੱਥਰ ਪੁੱਥਰ ਪਏ ਨੇ ਗਮਲਿਆਂ ਦੇ ਵਿੱਚ, ਆਮ ਤੌਰ ਤੇ ਮਿੱਟੀ ਜਿਹੜੀ ਆ ਪਈ ਹੁੰਦੀ ਹੈ।
ਹਾਂਜੀ, ਇਹਨਾਂ ਨੂੰ ਨਾ ਡਰੇਨੇਜ ਦੀ ਲੋੜ ਪੈਂਦੀ ਇਹਨਾਂ ਦੀ ਜੜ੍ਹਾਂ ਦੇ ਵਿੱਚ, ਮਿ ਇਹਨਾਂ ਨੂੰ ਮਿੱਟੀ ਦੇ ਵਿੱਚ ਨਹੀਂ ਲਾਇਆ ਜਾਂਦਾ ਹੈਗਾ ਵਾ।
ਹਾਂਜੀ।
ਇਹ ਡਰੇਨੇਜ ਮੰਗਦੇ ਹੈਗੇ ਆ ਕਿ ਪਾਣੀ ਪਾਇਆ ਹੋਵੇ ਅਤੇ ਨਿਕਲ ਜਾਵੇ ਬਸ, ਉੱਥੇ ਖੜ੍ਹਾ ਨਾ ਹੋਵੇ।
ਅੱਛਾ ਜੀ।
ਉਹਦੇ ਵਾਸਤੇ ਫਿਰ ਇੱਕ ਸਪੈਸ਼ਲ ਮੀਡੀਆ ਰੱਖਣਾ ਪੈਂਦਾ ਸਾਨੂੰ, ਜਿਹਦੇ 'ਚ ਬਜਰੀ, ਕੋਲਾ, ਇੱਦਾਂ ਦੀ ਚੀਜ਼ਾਂ ਪਾਈ ਦੀਆਂ।
ਅੱਛਾ ਜੀ। ਅੱਛਾ, ਲੋਕਾਂ ਲਈ ਕੀ ਸੁਨੇਹਾ, ਲੋਕਾਂ ਨੂੰ ਕੀ ਸੁਨੇਹਾ ਦਿਓਗੇ? ਕਿਉਂਕਿ ਬੂਟੇ ਜਿਹੜੇ ਨੇ ਅਸੀਂ ਦੇਖਿਆ ਕੈਕਟਸ ਦਾ ਪੌਦਾ, ਜਿੱਦਾਂ ਲੋਕ ਕਹਿੰਦੇ ਵੀ ਅਲੋਨ ਜਾਂ ਇੱਕ ਸਿੰਗਲ ਰਹਿਣਾ ਪਸੰਦ ਕਰਦਾ ਵਾ, ਕੀ ਮੈਸੇਜ, ਕੀ ਲੋਕਾਂ ਲਈ ਸੁਨੇਹਾ?
ਨਹੀਂ, ਦੇਖੋ, ਅਲੋਨ ਵਾਲੀ ਕੋਈ ਗੱਲ ਨਹੀਂ ਹੈਗੀ ਆ। ਇਹ ਤਾਂ ਬਸ ਉਹੀ ਹੈ ਕਿ ਵੀ ਜਿੱਥੇ ਛੋਟੇ ਬੱਚੇ ਹੈਗੇ ਆ ਜਿਨ੍ਹਾਂ ਘਰਾਂ ਦੇ ਵਿੱਚ, ਉਹ ਨਾ ਲਾਉਣ ਚਾਹੇ, ਕਿਉਂਕਿ ਬੱਚਾ ਉੱਥੇ ਹੱਥ ਲਾ ਦਿੰਦਾ ਹੈਗਾ ਅਤੇ ਉਹ ਇਹਦੇ ਕੰਡੇ ਥੋੜ੍ਹੇ ਜਿਹੇ ਖਤਰਨਾਕ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਅਦਰਵਾਈਜ਼ ਖੂਬਸੂਰਤੀ ਵੱਲੋਂ ਤਾਂ ਇਹ ਨੰਬਰ ਵਨ ਹੁੰਦੇ ਹੈਗੇ ਆ। ਬਾਕੀ ਮਨਹੂਸ ਵਾਲੀ ਕੋਈ ਗੱਲ ਨਹੀਂ, ਇਹ ਤਾਂ ਦੇਖੋ ਕੁਦਰਤ ਦੇ ਬਣਾਈ ਹੋਈ ਚੀਜ਼ ਹੈਗੀ ਆ, ਨੇਚਰ ਹੈਗਾ ਵਾ, ਨੇਚਰ ਕਦੇ ਵੀ ਮਨਹੂਸ ਨਹੀਂ ਹੋ ਸਕਦਾ।
ਅੱਛਾ ਸਰ, ਮੇਰਾ ਆਖਰੀ ਸਵਾਲ ਆ ਕਿ ਕੋਈ ਮੈਡੀਸਨ ਵਗੈਰਾ ਵੀ ਬਣਦੀਆਂ ਨੇ ਕੈਕਟਸ ਦੀਆਂ? ਸੁਣਨ ਦੇ ਵਿੱਚ ਆਇਆ ਕਹਿੰਦੇ ਕੋਈ ਮੈਡੀਸਨ।
ਹਾਂਜੀ, ਇਹਦੇ ਇਹਦੀਆਂ ਬਹੁਤ ਸਾਰੀਆਂ ਮੈਡੀਸਿਨਸ ਬਣਦੀਆਂ, ਸਕਿਨ ਦੀਆਂ, ਉਹ ਕੈਂਸਰ ਦੀਆਂ, ਕਫ ਦੀਆਂ, ਕਾਫੀ ਵਰਾਇਟੀਜ਼ ਹੈਗੀਆਂ ਮੈਡੀਸਿਨ ਦੀਆਂ ਜਿਹੜੀਆਂ ਇੱਥੋਂ ਕੈਕਟਸ ਤੋਂ ਬਣਾਈ ਜਾਂਦੀਆਂ ਹੈਗੀਆਂ।
ਧੰਨਵਾਦ ਜੀ। ਬਿਲਕੁਲ ਇਹ ਸਨ ਡਾਕਟਰ ਹਰਭਜਨ ਦਾਸ ਜੀ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ ਜਿਹੜਾ ਦਸ ਤੋਂ ਪੰਦਰਾਂ ਸਾਲ ਪਹਿਲਾਂ ਅਚਾਨਕ ਹੀ ਜਦੋਂ ਉਹ ਬੂਟੇ ਜਿਹੜੇ ਨੇ ਐਗਜੀਬਿਸ਼ਨ ਲੈ ਕੇ ਵਿੱਚ ਲੈ ਕੇ ਜਾਂਦੇ ਨੇ, ਉੱਥੇ ਸੈਕਿੰਡ ਪ੍ਰਾਈਜ਼ ਮਿਲਦਾ, ਤਾਂ ਉਸ ਤੋਂ ਬਾਅਦ ਵਿੱਚ ਜਿਹੜਾ ਇਹ ਲਗਾਵ ਜਿਹੜਾ ਵੱਧ ਜਾਂਦਾ ਅਤੇ ਸ਼ੌਂਕ ਜਿਹੜਾ ਇਸ ਕੈਕਟਸ ਦੇ ਨਾਲ ਹੋਰ ਜ਼ਿਆਦਾ ਜਿਹੜਾ ਜੁੜ ਜਾਂਦਾ। ਅਤੇ ਉੱਥੇ ਹੀ ਉਹਨਾਂ ਨੇ ਹਜ਼ਾਰਾਂ ਤਰ੍ਹਾਂ ਦੇ ਕੈਕਟਸ ਜਿਹੜੇ ਪੌਦੇ ਆਪਣੇ ਘਰ ਵਿੱਚ ਲਗਾਏ ਹੋਏ ਨੇ। ਸਿਰਫ ਤੇ ਸਿਰਫ ਲੁਧਿਆਣਾ ਜਾਂ Punjab 'ਚ ਹੀ ਨਹੀਂ, ਉਹ ਵਿਦੇਸ਼ਾਂ 'ਚੋਂ ਵੀ ਜਿਹੜੇ ਬੂਟੇ ਨੇ ਮੰਗਵਾ ਕੇ ਘਰ ਦੀ ਜਿਹੜੀ ਆ ਗ ਫੁਲਵਾੜੀ ਦੇ ਵਿੱਚ ਰੱਖੇ ਹੋਏ ਨੇ। ਕਹਿੰਦੇ ਨੇ ਕਿ ਸੁੰਦਰ ਬਣਾਉਂਦੇ ਨੇ ਅਤੇ ਕਈ ਤਰ੍ਹਾਂ ਦੇ ਜਿਹੜੇ ਫੁੱਲ ਨੇ ਇਸ ਦੇ ਉੱਪਰ ਲੱਗਦੇ ਨੇ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।